ਸਾਹਿਬ ਜੀ ਦੇ ਨਾਲ ਮਰਦਾਨਾ ਜੀ ਸਨ। ਮਰਦਾਨਾ ਜੀ ਨੇ ਆਖਿਆ, ਗੁਰੂ ਸਾਹਿਬ ਜੀ, ਸਾਨੂੰ ਭੁੱਖ ਲੱਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕੇ ਦਿੱਤੇ, ਲਾਲ ਹੀਰਾ ਨੂੰ ਕਹਿੰਦੇ ਆ। ਲਾਲ ਕੱਢ ਕੇ ਦਿੱਤੇ, ਆਖਿਆ, ਭਾਈ, ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਛਕ ਲਿਓ। ਮਰਦਾਨਾ ਜੀ ਉਹ ਲਾਲ ਲੈ ਕੇ ਇਸ ਸਥਾਨ ਵਿਖੇ ਪਹੁੰਚੇ। ਇਹ ਸਥਾਨ ਮੁਰਲੀਧਰ ਸੁਨਿਆਰ ਦਾ ਹੋਇਆ ਕਰਦਾ ਸੀ। ਜਦੋਂ ਮੁਰਲੀਧਰ ਜੀ ਨੇ ਲਾਲ ਨੂੰ ਵੇਖਿਆ, ਆਖਿਆ, ਭਾਈ, ਇਹ ਲਾਲ ਬਹੁਤ ਕੀਮਤੀ ਹੈ, ਇਸ ਦਾ ਮੁੱਲ ਅਸੀਂ ਨਹੀਂ ਚੁਕਾ ਸਕਦੇ ਹਾਂ। ਇਹ ਸਭ ਤੋਂ ਵੱਡਾ ਜੌਹਰੀ ਸਾਲਸ ਰਾਏ ਜੌਹਰੀ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਨਮ ਸਥਾਨ ਬਣਿਆ ਹੈ, ਉਹ ਪਹਿਲਾ ਸਾਲਸ ਰਾਏ ਜੌਹਰੀ ਦਾ ਹਵੇਲੀ ਹੋਇਆ ਕਰਦਾ ਸੀ, ਉਹੀ ਇਸ ਦਾ ਮੁੱਲ ਚੁਕਾ ਸਕਦਾ ਹੈ। ਦੋਵੇਂ ਸਾਲਸ ਰਾਏ ਜੌਹਰੀ ਦੇ ਕੋਲ ਪਹੁੰਚੇ।